ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਹੈ, ਦੁੱਧ ਨੂੰ ਮਧਾਣੀ ਪੁੱਛਦੀ, ਰਾਤੀ ਜਾਗ ਹੰਝੂਆਂ ਦਾ ਕਿਸ ਲਾਇਆ। ਕਿਉਂਕਿ ਦੁੱਧ ਤੇ ਮਧਾਣੀ ਦਾ ਬਹੁਤ ਆਪ ਬੀਤੀ ਪਿਆਰ ਹੁੰਦਾ ਹੈ ਤੇ ਜਿਹੜੀ ਘਰ ਦੀ ਸੁਆਣੀ ਹੁੰਦੀ ਹੈ, ਉਹਦਾ ਵੀ ਬਹੁਤ ਪਿਆਰ ਹੁੰਦਾ ਹੈ। ਕਿਉਂਕਿ ਕਹਿੰਦੇ ਹਨ ਵੀ ਜੋ ਬੰਦੇ ਦੇ ਮਨ ਵਿੱਚ ਹੁੰਦਾ ਹੈ, ਆਟਾ ਗੁੰਨ੍ਹਣ ਲੱਗਿਆਂ ਉਹ ਉਸ ਵਿੱਚ ਸਮੋ ਜਾਂਦਾ ਹੈ। ਜੇ ਆਪਾਂ ਦੁੱਧ ਨੂੰ ਰਾਤ ਨੂੰ ਜਾਗ ਲਾਉਂਦੇ ਹਾਂ ਤੇ ਉਹ ਵੀ ਜੋ ਜਿਹੜੀ ਬੀਬੀ ਹੁੰਦੀ, ਘਰ ਦੀ ਸੁਆਣੀ ਹੁੰਦੀ ਹੈ, ਉਹਦੇ ਮਨ ਵਿੱਚ ਜੋ ਵੀ ਹੋਏਗਾ, ਉਹ ਦੁੱਧ ਵਿੱਚ ਆ ਜਾਂਦਾ ਹੈ। ਪਰ ਉਸ ਬੀਬੀ ਨੇ, ਉਹਦਾ ਪਤੀ ਰੁੱਸ ਕੇ ਘਰੋਂ ਗਿਆ ਹੋਇਆ ਸੀ ਤੇ ਉਹ ਆਇਆ ਨਾ, ਤੇ ਉਹਨੇ ਰੋਂਦੀ ਹੋਈ ਨੇ ਦੁੱਧ ਨੂੰ ਜਾਗ ਲਾਈ ਤੇ ਉਹ ਫਿਰ ਉਸ ਦਾ ਲੋਕ ਗੀਤ ਬਣਿਆ ਵੀ ਦੁੱਧ ਨੂੰ ਮਧਾਣੀ ਪੁੱਛਦੀ, ਰਾਤੀ ਜਾਗ ਹੰਝੂਆਂ ਦਾ ਕਿੰਨ ਲਾਇਆ। ਕਿਉਂਕਿ ਜਦੋਂ ਉਹ ਜਾਗ ਲਾਉਂਦੀ ਹੈ ਤੇ ਅੱਖਾਂ ਵਿੱਚੋਂ ਅੱਥਰੂ ਡਿੱਗਦੇ ਹਨ, ਹੰਝੂ ਡਿੱਗਦੇ ਹਨ। ਤੇ ਕਿਉਂ ਇਹ ਪਿਆਰ ਹੁੰਦਾ ਹੈ, ਭੈਣ ਭਰਾ ਦਾ ਵੀ ਪਿਆਰ ਹੁੰਦਾ ਹੈ। ਜਿਵੇਂ ਦੁੱਧ ਤੇ ਮਧਾਣੀ ਦਾ ਪਿਆਰ ਹੁੰਦਾ ਹੈ, ਇਸੇ ਤਰ੍ਹਾਂ ਹੀ ਸਾਰੇ ਰਿਸ਼ਤਿਆਂ ਦਾ ਆਪ ਬੀਤੀ ਪਿਆਰ ਹੁੰਦਾ ਹੈ। ਤੇ ਇਹ ਲੋਕ ਗੀਤ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਰਾਤੀ ਜਾਗ ਹੰਝੂਆਂ ਦਾ ਕਿਸ ਲਾਇਆ, ਦੁੱਧ ਨੂੰ ਮਧਾਣੀ ਪੁੱਛਦੀ। ਰਾਤੀ ਜਾਗ ਹੰਝੂਆਂ ਦਾ ਕਿਸ ਲਾਇਆ, ਦੁੱਧ ਨੂੰ ਮਧਾਣੀ ਪੁੱਛਦੀ। ਨੀ ਕੀਹਦਾ ਢੋਲ ਰੁੱਸਿਆ ਨਾ ਘਰ ਆਇਆ, ਦੁੱਧ ਨੂੰ ਮਧਾਣੀ ਪੁੱਛਦੀ। ਕੀਹਦਾ ਢੋਲ ਰੁੱਸਿਆ ਨਾ ਘਰ ਆਇਆ, ਦੁੱਧ ਨੂੰ ਮਧਾਣੀ ਪੁੱਛਦੀ। ਅਸੀਂ ਕਾਹਨੂੰ ਜਾਣਦੇ ਪਿਆਰ ਕਿੱਦਾਂ ਪਾਈਦਾ, ਅਸੀਂ ਕਾਹਨੂੰ ਜਾਣਦੇ ਪਿਆਰ ਕਿੱਦਾਂ ਪਾਈਦਾ। ਸਾਰਿਆਂ ਨੂੰ ਕਹਿ ਕੇ ਹਾਲ ਦਿਲ ਦਾ ਸੁਣਾਈਦਾ, ਸਾਰਿਆਂ ਨੂੰ ਕਹਿ ਕੇ ਹਾਲ ਦਿਲ ਦਾ ਸੁਣਾਈਦਾ। ਡੱਕ ਡੱਕ ਹੰਝੂ ਰੱਖ ਉਦੋਂ ਤਾਈਂ ਜਦੋਂ ਕੋਈ ਆਪਣਾ ਤਾਂ ਹੋ ਜੇ ਪਰਾਇਆ। ਦੁੱਧ ਨੂੰ ਮਧਾਣੀ ਪੁੱਛਦੀ, ਰਾਤੀ ਜਾਗ ਹੰਝੂਆਂ ਦਾ ਕਿਸ ਲਾਇਆ। ਦੁੱਧ ਨੂੰ ਮਧਾਣੀ ਪੁੱਛਦੀ, ਰਾਤੀ ਜਾਗ ਹੰਝੂਆਂ ਦਾ ਕਿੰਨ ਲਾਇਆ। ਦੁੱਧ ਨੂੰ ਮਧਾਣੀ ਪੁੱਛਦੀ। ਠੋਕਰਾਂ ਪਿਆਰ ਦੀਆਂ ਨੈਣ ਜਦੋਂ ਖਾਂਦੇ ਨੇ, ਠੋਕਰਾਂ ਪਿਆਰ ਦੀਆਂ ਨੈਣ ਜਦੋਂ ਖਾਂਦੇ ਨੇ, ਬਾਹਾਂ ਦੇ ਬਲੌਰ ਹੱਥਾਂ ਵਿੱਚ ਭੱਜ ਜਾਂਦੇ ਨੇ ਬਾਹਾਂ ਦੇ ਬਲੌਰ, ਹੱਥਾਂ ਵਿੱਚ ਭੱਜ ਜਾਂਦੇ ਨੇ। ਕਾਲਾ ਕਾਲਾ ਕਾਜਲ ਹਨੇਰ ਬਣ ਜਾਂਦਾ, ਨਾਲੇ ਧੂੰਏਂ ਵਿੱਚ ਲੱਭੇ ਨਾ ਲੱਭਾਇਆ। ਦੁੱਧ ਨੂੰ ਮਧਾਣੀ ਪੁੱਛਦੀ, ਰਾਤੀਂ ਜਾਗ ਹੰਝੂਆਂ ਦਾ ਕਿੰਨ ਲਾਇਆ। ਦੁੱਧ ਨੂੰ ਮਧਾਣੀ ਪੁੱਛਦੀ, ਰਾਤੀਂ ਜਾਗ ਹੰਝੂਆਂ ਦਾ ਕਿੰਨ ਲਾਇਆ। ਦੁੱਧ ਨੂੰ ਮਧਾਣੀ ਪੁੱਛਦੀ, ਕੀਹਦਾ ਢੋਲ ਰੁੱਸਿਆ ਨਾ ਘਰ ਆਇਆ। ਦੁੱਧ ਨੂੰ ਮਧਾਣੀ ਪੁੱਛਦੀ। ਦੁੱਧ ਨਾਲ ਪਾਣੀ ਦਾ ਪਿਆਰ ਸੱਚਾ ਵੇਖਿਆ, ਦੁੱਧ ਨਾਲ ਪਾਣੀ ਦਾ ਪਿਆਰ ਸੱਚਾ ਵੇਖਿਆ। ਸੱਸੀ ਪੁੰਨੂ ਵਰਗਾ ਨਾ ਯਾਰ ਸੱਚਾ ਵੇਖਿਆ, ਸੱਸੀ ਪੁੰਨੂ ਵਰਗਾ ਨਾ ਯਾਰ ਸੱਚਾ ਵੇਖਿਆ। ਪਹਿਲਾਂ ਪਾਣੀ ਸੜਿਆ, ਫੇਰ ਤੈਨੂੰ ਸੇਕ ਲੱਗਾ। ਪਹਿਲਾਂ ਪਾਣੀ ਸੜਿਆ ਤੇ ਫੇਰ ਤੈਨੂੰ ਸੇਕ ਲੱਗਾ। ਦੱਸ ਤੂੰ ਕਦਰ ਉਹਦਾ ਕੀ ਏ ਪਾਇਆ। ਦੁੱਧ ਨੂੰ ਮਧਾਣੀ ਪੁੱਛਦੀ, ਰਾਤੀਂ ਜਾਗ ਹੰਝੂਆਂ ਦਾ ਕਿੰਨ ਲਾਇਆ। ਦੁੱਧ ਨੂੰ ਮਧਾਣੀ ਪੁੱਛਦੀ, ਰਾਤੀਂ ਜਾਗ ਹੰਝੂਆਂ ਦਾ ਕਿੰਨ ਲਾਇਆ। ਦੁੱਧ ਨੂੰ ਮਧਾਣੀ ਪੁੱਛਦੀ, ਕੀਹਦਾ ਢੋਲ ਰੁੱਸਿਆ ਘਰ ਆਇਆ। ਦੁੱਧ ਨੂੰ ਮਧਾਣੀ ਪੁੱਛਦੀ ਨੀ, ਕੀਹਦਾ ਢੋਲ ਰੁੱਸਿਆ ਨਾ ਘਰ ਆਇਆ। ਦੁੱਧ ਨੂੰ ਮਧਾਣੀ ਪੁੱਛਦੀ। ਅੱਜ ਸੁਬ੍ਹਾ ਸੁਬ੍ਹਾ ਮੈਨੂੰ ਹੱਥ ਜਿੰਨੇ ਲਾਇਆ ਏ, ਅੱਜ ਸੁਬ੍ਹਾ ਸੁਬ੍ਹਾ ਮੈਨੂੰ ਹੱਥ ਜਿੰਨੇ ਲਾਇਆ ਏ, ਮਹਿੰਦੀ ਵਾਲੇ ਹੱਥਾਂ ਵਿੱਚੋਂ ਸੇਕ ਕਿੰਨਾ ਆਇਆ ਏ, ਮਹਿੰਦੀ ਵਾਲੇ ਹੱਥਾਂ ਵਿੱਚੋਂ ਸੇਕ ਕਿੰਨਾ ਆਇਆ ਏ। ਮੱਖਣ ਦਾ ਪੇੜਾ, ਮੱਖਣ ਦਾ ਪੇੜਾ ਇੱਕ ਹੌਕੇ ਨਾਲ ਲੂਸ ਗਿਆ, ਮੱਖਣ ਦਾ ਪੇੜਾ ਇੱਕ ਹੌਕੇ ਨਾਲ ਲੂਸ ਗਿਆ। ਪਤਾ ਨਹੀਂ ਖਿਆਲ ਕੀਹਦਾ ਆਇਆ। ਦੁੱਧ ਨੂੰ ਮਧਾਣੀ ਪੁੱਛਦੀ, ਰਾਤੀਂ ਜਾਗ ਹੰਝੂਆਂ ਦਾ ਕਿੰਨ ਲਾਇਆ। ਦੁੱਧ ਨੂੰ ਮਧਾਣੀ ਪੁੱਛਦੀ, ਰਾਤੀਂ ਜਾਗ ਹੰਝੂਆਂ ਦਾ ਕਿੰਨ ਲਾਇਆ। ਦੁੱਧ ਨੂੰ ਮਧਾਣੀ ਪੁੱਛਦੀ, ਕੀਹਦਾ ਢੋਲ ਰੁੱਸਿਆ ਨਹੀਂ ਘਰ ਆਇਆ। ਦੁੱਧ ਨੂੰ ਮਧਾਣੀ ਪੁੱਛਦੀ, ਕੀਹਦਾ ਢੋਲ ਰੁੱਸਿਆ ਨਹੀਂ ਘਰ ਆਇਆ। ਦੁੱਧ ਨੂੰ ਮਧਾਣੀ ਪੁੱਛਦੀ, ਰਾਤੀਂ ਜਾਗ ਹੰਝੂਆਂ ਦਾ ਕਿੰਨ ਲਾਇਆ। ਦੁੱਧ ਨੂੰ ਮਧਾਣੀ ਪੁੱਛਦੀ।
ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ, ਕਿਉਂਕਿ ਦੁੱਧ ਨੂੰ ਵੀ ਮਧਾਣੀ ਨੇ ਪੁੱਛ ਲਿਆ ਵੀ ਕਿਹਦਾ ਢੋਲ ਰੁੱਸਿਆ ਘਰ ਨਹੀਂ ਆਇਆ, ਕਿਉਂਕਿ ਉਹ ਬੀਬੀ ਰਾਤ ਹੀ ਨਹੀਂ ਸੁੱਤੀ ਹੋਊਗੀ ਜਿਹਦਾ ਪਤੀ ਘਰੋਂ ਰੁੱਸ ਕੇ ਗਿਆ ਹੋਵੇਗਾ। ਤੇ ਉਹ ਫਿਰ ਜਦੋਂ ਦੁੱਧ ਨੂੰ ਰਿੜਕਦੀ ਹੈ ਸਵੇਰੇ, ਤੇ ਉਦੋਂ ਫਿਰ ਉਹਨੂੰ ਰੋਣ ਆ ਜਾਂਦਾ ਹੈ। ਤੇ ਜਦੋਂ ਰੋਂਦੀ ਹੈ ਤੇ ਫਿਰ ਨਾਲੇ ਦੁੱਧ ਰਿੜਕਦੀ ਹੈ ਤੇ ਉਦੋਂ ਉਹਨੂੰ ਵੈਰਾਗ ਆਉਂਦਾ ਹੈ। ਇਹਦੇ ਅਸਲ ਦੀ ਬੋਲ ਤਾਂ ਇਹੋ ਹੀ ਹਨ ਵੀ ਦੁੱਧ ਰਿੜਕਦੀ ਵੀ ਉਹ ਰੋਂਦੀ ਹੈ ਤੇ ਦੁੱਧ ਨੂੰ ਮਧਾਣੀ ਪੁੱਛਦੀ, ਕਿਉਂਕਿ ਉਹ ਬੀਬੀ ਜਿਹੜੀ ਹੈ ਮਧਾਣੀ ਦੇ ਨਾਲ ਗੱਲਾਂ ਕਰਦੀ ਹੈ ਤੇ ਉਹ ਆਪ ਬੀਤੀ ਸਲਾਹਾਂ ਕਰਦੀਆਂ ਹਨ, ਕਿਉਂਕਿ ਜਦੋਂ ਪਹਿਲੇ ਜ਼ਮਾਨਿਆਂ ਵਿੱਚ ਬੀਬੀਆਂ ਦੁੱਧ ਰਿੜਕਦੀਆਂ ਸੀ, ਉਹਨਾਂ ਦੇ ਮਨ ਦਾ ਕੋਈ ਵੈਰਾਗ ਹੁੰਦਾ ਸੀ ਨਾ, ਤੇ ਉਦੋਂ ਫਿਰ ਉਹ ਜਿਹੜਾ ਕੰਮ ਕਰਦੀਆਂ ਹੁੰਦੀਆਂ ਸੀ, ਉਹਦੇ ਨਾਲ ਹੀ ਗੱਲਾਂ ਕਰਦੀਆਂ ਆਪ ਬੀਤੀ ਲੋਕ ਗੀਤ ਬਣਾ ਲੈਂਦੀਆਂ ਸੀ। ਇਹ ਵੀ ਇਸੇ ਤਰ੍ਹਾਂ ਦਾ ਇੱਕ ਲੋਕ ਗੀਤ ਹੈ। ਉਸ ਬੀਬੀ ਨੇ ਫਿਰ ਰਾਤ ਦੁੱਧ ਰਿੜਕਿਆ ਜਦੋਂ ਸੁਬਾਹ ਉੱਠ ਕੇ, ਤੇ ਉਹਨੇ ਫਿਰ ਉਹ ਲੋਕ ਗੀਤ ਬਣਾਇਆ ਤੇ ਬੋਲਿਆ, ਤੇ ਅੱਜ ਆਪਾਂ ਗਾ ਰਹੇ ਹਾਂ, ਤੇ ਤੁਸੀਂ ਸੁਣੋ ਤੇ ਇਹਦਾ ਆਨੰਦ ਮਾਣੋ ਜੀ। ਜੇ ਤੁਹਾਨੂੰ ਚੰਗਾ ਲੱਗਿਆ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।